ਬਾਰ-ਬਾਰ ਕਾਲਾ ਹੀ ਤੇਲ ਹੋਇਆ ਹੁੰਦਾ, ਐਂ ਹੀ ਲੱਗਦਾ ਜਿਵੇਂ ਕਾਲਾ ਪੇਂਟ ਦੇ ਵਿੱਚ ਹੀ ਤਲੀ ਜਾਂਦੇ ਭਟੂਰੇ। ਪੱਚੀ ਰੁਪਏ ਦੀ ਪਲੇਟ ਅਖਬਾਰ ਤੇ ਪਾ ਕੇ।
ਦੇਖੋ, ਇੱਥੇ ਤਾਂ ਚਿੱਕੜ ਵਰਗਾ ਹੋ ਜਾਂਦਾ ਤਾਂ ਵੀ ਲੱਗੇ ਰਹਿੰਦੇ, ਜਾਨ ਹੀ ਨਹੀਂ ਛੱਡਦੇ ਉਹਦੀ,
ਹੂੰ ਚਿੱਕੜ ਵਰਗਾ, ਵਾਕਈ ਇਹ ਪ੍ਰੋਪਰ ਤੁਸੀਂ ਕੋਟ ਕੀਤਾ, ਚਿੱਕੜ ਵਰਗਾ ਤੇਲ ਹੋਇਆ।
ਤਾਂ ਵੀ ਨਹੀਂ ਜਾਨ ਛੱਡਦੇ ਉਹ। ਤਿੰਨ ਵਾਰ ਤੋਂ ਵੱਧ ਨਹੀਂ ਤਲਿਆ ਜਾਣਾ ਚਾਹੀਦਾ ਉਹ, ਤਿੰਨ ਵਾਰ, ਥ੍ਰੀ ਟਾਈਮਸ ਉਹਨੂੰ ਯੂਜ਼ ਕਰ ਸਕਦੇ।
ਗੱਡੀ ਰੋਕ ਕੇ ਬੰਦਾ ਕਹਿੰਦਾ ਤੱਤਾ ਤੱਤਾ ਫਰੈਸ਼ ਗੁੜ ਖਾ ਲਈਏ, ਮੈਨੂੰ ਲੱਗਦਾ ਕਿ ਉਹਦੇ ਵਿੱਚ ਕੈਮੀਕਲ ਨਾਲ ਉਹਨੂੰ ਕਹਿੰਦੇ ਪਾਲਿਸ਼ ਕਰਦੇ ਨੇ।
ਬਾਥਰੂਮ ਦੇ ਵਿੱਚ ਮਿਲਿਆ ਇਹ ਉਹੀ ਗੁੜ ਆ ਜਿਹੜਾ ਇਹਨੇ ਘੋਲਿਆ ਹੋਇਆ, ਡਿਸੋਲਵ ਕੀਤਾ ਹੋਇਆ, ਇਹਦੀਆਂ ਇਹਨੇ ਪਿੰਨੀਆਂ ਬਣਾਉਣੀਆਂ। ਦੱਸੋ, ਮਿੱਲ ਵਾਲਾ ਬੰਦਾ ਇੱਕ ਦਿਨ ਵੀ ਇੱਕ ਘੰਟਾ ਮਿੱਲ ਬੰਦ ਹੋ ਜਾਏ ਤਾਂ ਉਹਦਾ ਕਿੱਡਾ ਨੁਕਸਾਨ ਹੁੰਦਾ, ਉਹ ਕਿੱਦਾਂ ਬੀਅਰ ਕਰਦਾ? ਉਹਨੂੰ ਕਾਹਲ ਨਹੀਂ ਹੈਗੀ ਫਟਾਫਟ ਮਿੱਲ ਸ਼ੁਰੂ ਕਰਾਂ, ਉਹਨੂੰ ਲੱਗਦਾ ਰਿਕਵਰੀ ਨਹੀਂ ਗੰਨੇ ਚੋਂ। ਇਹ ਗੁੜ ਵਾਲਿਆਂ ਕੋਲ ਵੀ ਰਿਕਵਰੀ ਹੈ ਨਹੀਂ। ਇਹ ਫਿਰ ਖੰਡ ਪਾਉਂਦੇ ਆ ਬਿਲਕੁਲ ਗਿਰੀ ਹੋਈ ਮੈਲੀ ਕੱਟੇ ਵਾਲੀ ਖੰਡ, ਪਤਾ ਨਹੀਂ ਯੂਪੀ ਤੋਂ ਟਰੱਕਾਂ ਦੇ ਟਰੱਕ ਤਿੰਨ ਚਾਰ ਬੇਲਣੇ ਵਾਲੇ ਇਕੱਠੇ ਹੋ ਕੇ ਜੋ ਮੈਂ ਸੁਣਿਆ ਲਿਆਉਂਦੇ ਆ, ਕਿਸੇ ਡੰਪ ਤੇ ਕਰਦੇ ਆ, ਉੱਥੋਂ ਵੰਡ ਲੈਂਦੇ ਆ। ਪਿਛਲੇ ਸਾਲ ਦੇ ਇੰਨੇ ਗੁੜ ਦੇ ਮੈਂ ਸੈਂਪਲ ਲਏ ਆ, ਸਾਰੇ ਹੀ ਵੇਲਣਿਆਂ ਦੇ ਮੈਂ ਲਏ, ਕੋਈ ਨਹੀਂ ਛੱਡਿਆ। ਸਾਰੇ ਸੈਂਪਲਾਂ ਚੋਂ ਮੇਰਾ ਖਿਆਲ ਅਠਾਨਵੇਂ ਪਰਸੈਂਟ ਲਗਭਗ ਫੇਲ ਆਏ। ਇਹ ਯੂਪੀ, ਬਿਹਾਰ, ਰਾਜਸਥਾਨ ਦੇ ਆ ਮਠਿਆਈ ਵਾਲੇ ਸੀਗੇ ਹੁਣੇ ਜਿਹੜੇ ਫੜੇ। ਜਦੋਂ ਦੇਖਦੇ ਵੀ ਇਹ ਇਹ ਇਦਾਂ ਲੱਗਦਾ ਵੀ ਇਹ ਪੰਜਾਬ ਨਾਲ ਇਹਨਾਂ ਨੂੰ ਜਰਾ ਪਿਆਰ ਨਹੀਂ ਹੈਗਾ। ਤੁਸੀਂ ਸਾਨੂੰ ਮਾਰਨ ਕਿਉਂ ਤੱਕਿਆ ਮਾਰਨਾ ਲੋਕਾਂ ਨੂੰ?
ਲਾਇਸੈਂਸ ਬਣਿਆ ਤੇਰਾ?
ਅੱਛਾ, ਤੂੰ ਇੱਕ ਬਾਤ ਬਤਾ, ਰੋ ਕਿਉਂ ਰਹਾ ਹੈ, ਰੋ ਕਿਉਂ ਰਹਾ ਹੈ? ਮਤਲਬ ਪਾਪ ਯਾਦ ਆ ਰਹੇ हैं?
इसके बाद हम कभी नहीं करेंगे।
नहीं, अगर मेरे माँ बाप नहीं है, मेरे भी नहीं।
अब बात करें।
एक मेरे मेरी बात सुन, मेरे इमोशनली ना ब्लैकमेल कर।
ਤਨਖਾਹ ਤੇ ਕਿਸੇ ਦੀ ਉਮਰ ਨਹੀਂ ਪੁੱਛਣੀ ਚਾਹੀਦੀ। ਕਿੰਨੀ ਕੁ ਤਨਖਾਹ ਹੁੰਦੀ ਹੈ ਡੀਐਚਓ ਲੈਵਲ ਤੇ?
ਤਿੰਨ ਸਵਾ ਤਿੰਨ ਲੱਖ ਦੇ ਕਰੀਬ ਸੈਲਰੀ ਮਹੀਨੇ ਦੀ ਹੁੰਦੀ। ਸਰਾਣੇ ਥੱਲੇ ਦਸ ਹਜ਼ਾਰ ਰੁਪਈਆ ਤਾਂ ਪਿਆ ਹੀ ਹੋਣਾ ਦਿਹਾੜੀ ਸਾਡੀ। ਦਸ ਹਜ਼ਾਰ ਰੁਪਈਆ ਤਾਂ ਮਹੀਨਾ ਨਹੀਂ ਵਿਚਾਰਿਆਂ ਕਈਆਂ ਨੂੰ ਮਿਲਦਾ।
ਰੇਹੜੀ ਕਲਚਰ ਦੇ ਉੱਤੇ ਤੜਕ ਫੜਕ ਵਾਲਾ ਜਿਹੜਾ ਬਹੁਤ ਸਸਤਾ ਤੇ ਸਵਾਦ, ਸਭ ਤੋਂ ਜ਼ਿਆਦਾ ਇਹ ਮਾਰ ਕਰ ਰਹੇ ਨੇ।
ਜਦੋਂ ਦੇਖਦੇ ਪਏ ਫੂਡ ਸੇਫਟੀ ਦੇ ਨਿਯਮਾਂ ਨੂੰ ਛਿੱਕੇ ਟੰਗਿਆ ਹੋਇਆ, ਵਿੱਚੇ ਤਮਾਕੂ ਮਲੀ ਜਾਂਦੇ ਆ, ਭੁਜੀਆ ਬਣਾਉਂਦੇ ਆ, ਜੂਸ ਵਾਲੇ ਬੰਦੇ ਦੇਖਦੇ ਹੋ, ਜਦੋਂ ਤੁਸੀਂ ਪਿੰਨੀਆਂ ਸੀਲ ਦੀਆਂ ਪਿੰਨੀਆਂ ਬਣਾਉਂਦੇ ਦੇਖਦੇ ਹੋ।
ਰਿਓੜੀਆਂ। ਤੁਸੀਂ ਵਿਆਹਾਂ ਤੇ ਆਪ ਵੀ ਜਾਂਦੇ ਹੋ, ਉੱਥੇ ਵੀ ਫਿਰ ਪੂਰੀ ਨਿਗਾਹ ਐਨ ਪੈਣੀ ਰਹਿੰਦੀ ਹੋਣੀ ਹੈ ਕਿ ਪਾਣੀ ਕਿਹੜਾ।
ਕਿ ਪਿੱਛੇ ਜੇ ਫੰਕਸ਼ਨ ਗੜਦੀ ਵਾਲਾ ਮੈਂ ਗਿਆ ਸਟੇਜ ਤੇ, ਮੈਂ ਕਿਹਾ ਹੁਣ ਪਾਣੀ ਸਾਰੇ ਹੱਥ 'ਚ ਫੜ ਲਓ ਤੁਸੀਂ, ਕੋਈ ਬੈਚ ਨੰਬਰ ਕੋਈ ਹੈਗਾ।
ਅੱਛਾ, ਹੈ ਸੀ
ਹੁਣ ਇਹ ਦੱਸੋ ਵੀ ਇਹੀ ਪਾਣੀ ਪੀਣ ਨਾਲ ਜੇ ਤੁਹਾਨੂੰ ਕੁਝ ਹੋ ਗਿਆ ਤੁਸੀਂ ਕਿਹਨੂੰ ਫੜੋਗੇ? ਫੜਾ ਹੀ ਨਹੀਂ ਹੋਣਾ ਕਿਸੇ ਨੇ।
ਪਾਣੀ ਨਹੀਂ ਹੁਣ।
ਉਹਦਾ ਨਾਂ ਹੀ ਨਹੀਂ, ਐਡਰੈਸ ਪਤਾ ਕੀ ਲਿਖਿਆ ਉੱਤੇ? ਜੀਟੀ ਰੋਡ, ਪੰਜਾਬ, ਇੰਡੀਆ।
ਤੇਲ ਆ ਜਿਹੜਾ ਉਹ ਬਾਰ-ਬਾਰ ਕਾਲਾ ਹੀ ਤੇਲ ਹੋਇਆ ਹੁੰਦਾ, ਐਂ ਹੀ ਲੱਗਦਾ ਜਿਵੇਂ ਕਾਲਾ ਪੇਂਟ ਦੇ ਵਿੱਚ ਹੀ ਤਲੀ ਜਾਂਦੇ ਭਟੂਰੇ। ਪੱਚੀ ਰੁਪਏ ਦੀ ਪਲੇਟ ਅਖਬਾਰ ਤੇ ਪਾ ਕੇ।
ਦੇਖੋ, ਉਹ ਉਹ ਨਹੀਂ ਰਹਿੰਦਾ ਉਹਦਾ ਵਰਤਣ ਯੋਗ। ਇੱਥੇ ਤਾਂ ਚਿੱਕੜ ਵਰਗਾ ਹੋ ਜਾਂਦਾ ਤਾਂ ਵੀ ਲੱਗੇ ਰਹਿੰਦੇ, ਜਾਨ ਹੀ ਨਹੀਂ ਛੱਡਦੇ ਉਹਦੀ,
ਹੂੰ ਚਿੱਕੜ ਵਰਗਾ, ਵਾਕਈ ਇਹ ਪ੍ਰੋਪਰ ਤੁਸੀਂ ਕੋਟ ਕੀਤਾ, ਚਿੱਕੜ ਵਰਗਾ ਤੇਲ ਹੋਇਆ ਹੁੰਦਾ।
ਤਾਂ ਵੀ ਨਹੀਂ ਜਾਨ ਛੱਡਦੇ ਉਹ ਤੇਲ ਦੀ ਇਹ ਲੋਕ, ਪਤਾ ਨਹੀਂ ਉਹ ਚੋਂ ਕੀ ਕੱਢਣਾ।
ਹਾਂ,
ਤਿੰਨ ਵਾਰ ਤੋਂ ਵੱਧ ਨਹੀਂ ਤਲਿਆ ਜਾਣਾ ਚਾਹੀਦਾ ਉਹ, ਤਿੰਨ ਵਾਰ, ਥ੍ਰੀ ਟਾਈਮਸ ਉਹਨੂੰ ਯੂਜ਼ ਕਰ ਸਕਦੇ। ਉਸ ਤੋਂ ਬਾਅਦ ਉਹਦੇ ਚ ਟਰਾਂਸ ਫੈਟ ਵੱਧ ਜਾਂਦੀ, ਟਰਾਂਸ ਫੈਟ ਅਸੀਂ ਟੈਸਟ ਲਾਉਂਦੇ ਨਾ।
ਅੱਛਾ ਅੱਛਾ ਅੱਛਾ।
ਹੁਣ ਸਾਡੇ ਕੋਲ ਫੂਡ ਸੇਫਟੀ ਔਨ ਵੀਲਸ ਵੀ ਆ ਗਈਆਂ, ਲ- ਮੌਕੇ ਤੇ ਹੀ ਟੈਸਟ ਕਰਨਾ।
ਹੂੰ। ਅੱਛਾ।
ਉਹ 'ਚ ਭਾਵੇਂ ਲੀਗਲ ਕਾਰਵਾਈ ਨਹੀਂ ਅਸੀਂ ਕਰਨੀ, ਪਰ ਅਸੀਂ ਉਹ ਦੱਸ ਦੇਣਾ ਵੀ ਤੇਰੇ ਤੇਲ ਜਿਹੜਾ ਇਹਨੂੰ ਹੁਣ ਸੁੱਟ, ਡਿਸਕਾਰਡ ਕਰ ਇਹਨੂੰ।
ਅੱਛਾ।
ਔਰ ਇਹਨਾਂ ਤੋਂ ਹੋਰ ਆ, ਅੱਜ ਕੱਲ੍ਹ ਤਾਂ ਇਹਨਾਂ ਤੋਂ ਤੇਲ ਜਿਹੜਾ ਯੂਜ਼ ਕੀਤਾ ਉਹ ਖਰੀਦਣ ਆ ਜਾਂਦੇ ਬੰਦੇ, ਇਹਨਾਂ ਤੋਂ ਉੱਥੋਂ ਹੀ ਲੈ ਜਾਂਦੇ ਤੇਲ।
ਅੱਛਾ, ਉਹ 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 ਬਾਰ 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 ਅੱਛਾ, ਅੱਛਾ।
ਕਿਸੇ ਹੋਰ ਪਰਪਸ ਲਈ ਵਰਤਦੇ ਆ, ਬਣਾਉਂਦੇ ਆ। ਉਹ ਤੇਲ ਇਹਨਾਂ ਤੋਂ ਲੈ ਜਾਂਦੇ ਆ ਵੀ ਉਹਨੂੰ ਫੂਡ ਲਈ ਨਾ ਵਰਤੋ, ਖਾਣੇ ਲਈ ਨਾ ਵਰਤੋ। ਸੋ ਉਹ ਤੇਲ ਜਿਹੜਾ ਆ ਉਹ ਨਹੀਂ ਵਰਤਣਾ ਚਾਹੀਦਾ।
ਮਤਲਬ ਤਿੰਨ ਵਾਰ ਜਿਹੜਾ ਇਹਦੀ ਲਾਈਫ ਆ।
ਹਾਂ, ਤਿੰਨ ਵਾਰ ਯੂਜ਼ ਕਰ ਲਓ, ਤਿੰਨ ਟਾਈਮ ਤੋਂ ਬਾਅਦ ਯੂਜ਼ ਕਰੋਗੇ ਉਹ ਚ ਟਰਾਂਸ ਫੈਟ ਬਹੁਤ ਜ਼ਿਆਦਾ ਕੁਆਂਟੀਟੀ ਚ ਵਧ ਜਾਣੀ ਆ, ਉਹਦੇ ਨਾਲ ਹਾਰਟ ਚ ਬਲੌਕੇਜ ਹੋਣੀ ਤੁਹਾਡੇ, ਉਹਨਾਂ ਚ ਨਾੜਾਂ ਚ ਨਾੜਾਂ ਦੇ ਵਿੱਚ ਫੈਟ ਜੰਮ ਜਾਣੀ, ਇਦਾਂ ਲਿਊਮਨ ਇੰਨਾ ਛੋਟਾ ਹੋ ਜਾਣਾ, ਉਹ ਲਿਊਮਨ ਛੋਟਾ ਹੋ ਜਾਣਾ ਤਾਂ ਬੀਪੀ ਵਧਣ ਲੱਗ ਪੈਣਾ।
ਮਤਲਬ ਉਸ ਤੋਂ ਬਾਅਦ?